25 ਸਾਲਾਂ ਦੇ ਨੌਜਵਾਨ ਦਾ ਬੇਰਹਿਮੀ ਦੇ ਨਾਲ ਹੋਇਆ ਕਤਲ, ਪੁਲਿਸ ਵੱਲੋਂ ਮਾਮਲਾ ਦਰਜ ਕਰਕੇ ਕਾਨੂੰਨੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। ਗੁਰਦਾਸਪੁਰ ਦੇ ਕਸਬਾ ਡੇਰਾ ਬਾਬਾ ਨਾਨਕ ਅਧੀਨ ਪੈਂਦੇ ਪਿੰਡ ਧਰਮਕੋਟ ਪੱਤਨ ਦੇ 25 ਸਾਲਾਂ ਨੌਜਵਾਨ ਦਾ ਦੋਸਤਾਂ ਦੇ ਵੱਲੋਂ ਬੇਰਹਿਮੀ ਦੇ ਨਾਲ ਕਤਲ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ। ਉੱਥੇ ਮ੍ਰਿਤਕ ਨੌਜਵਾਨ ਦੀ ਪਹਿਚਾਣ ਜੈਮਸ ਮਸੀਹ ਪੁੱਤਰ ਲੱਖਾ ਮਸੀਹ ਵਜੋਂ ਹੋਈ ਹੈ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਬੀਤੀ ਸ਼ਾਮ ਮ੍ਰਿਤਕ ਜੈਮਸ ਮਸੀਹ ਨੂੰ ਉਸਦੇ ਦੋਸਤ, ਜੋ ਕਿ ਨਜ਼ਦੀਕੀ ਪਿੰਡ ਧਰਮਕੋਟ ਰੰਧਾਵਾ ਦੇ ਰਹਿਣ ਵਾਲੇ ਸਨ, ਉਹਨਾਂ ਨੇ ਉਸ ਨੂੰ ਘਰੋਂ ਬੁਲਾ ਕੇ ਖੜਿਆ ਸੀ ਤੇ ਉਹ ਸਾਰੀ ਰਾਤ ਘਰ ਨਹੀਂ ਆਇਆ। ਜਦੋਂ ਪਿੰਡ ਦੇ ਕੁਝ ਨੌਜਵਾਨਾਂ ਵੱਲੋਂ ਉਸ ਨੂੰ ਪਿੰਡ ਸ਼ਹਿਜ਼ਾਦਾ ਦੀ ਦਾਣਾ ਮੰਡੀ ਵਿੱਚ ਬੇਹੋਸ਼ੀ ਦੀ ਹਾਲਤ ਵਿੱਚ ਦੇਖਿਆ ਗਿਆ ਤਾਂ ਜਦੋਂ ਉਸ ਨੂੰ ਘਰ ਲਿਆਂਦਾ ਤਾਂ ਉਸ ਨੂੰ ਇੱਕਦਮ ਉਲਟੀਆਂ ਆ ਗਈਆਂ ਤੇ ਮੌਕੇ ਤੇ ਉਸ ਦੀ ਮੌਤ ਹੋ ਗਈ। ਉਹਨਾਂ ਦੱਸਿਆ ਕਿ ਮ੍ਰਿਤਕ ਨੌਜਵਾਨ ਨੂੰ ਉਸ ਦੇ ਦੋਸਤਾਂ ਨੇ ਮੋਟਰਸਾਈਕਲ, ਮੋਬਾਈਲ ਅਤੇ ਪੈਸਿਆਂ ਦੇ ਲਾਲਚ ਵਿੱਚ ਉਸ ਨੂੰ ਤੇਜ਼ਧਾਰ ਹਥਿਆਰਾਂ ਦੇ ਨਾਲ ਜ਼ਖਮੀ ਕੀਤਾ ਹੋਇਆ ਸੀ, ਜੋ ਕਿ ਜ਼ਖਮਾਂ ਦੀ ਤਾਗ ਨਾ ਸਹਾਰਦੇ ਹੋਏ ਉਸ ਦੀ ਮੌਤ ਹੋ ਗਈ। ਸ਼੍ਰੀ ਰਾਧੇ ਕਲਾਥ ਹਾਊਸ ਅਤੇ ਬੁਟੀਕ, ਜਿੱਥੇ ਤੁਹਾਨੂੰ ਅਣਸੀਤੇ ਲੇਡੀ ਸੂਟ, ਰੈਡੀਮੇਡ ਸੂਟ ਅਤੇ ਬੱਚਿਆਂ ਦੇ ਰੈਡੀਮੇਡ ਕੱਪੜੇ ਬਾਜ਼ਾਰ ਨਾਲੋਂ ਬਹੁਤ ਹੀ ਘੱਟ ਰੇਟਾਂ ਤੇ ਮਿਲਦੇ ਹਨ ਅਤੇ ਨਵੇਂ-ਨਵੇਂ ਡਿਜ਼ਾਈਨਾਂ ਦੇ ਵਿੱਚ ਸੂਟਾਂ ਦੀ ਸਿਲਾਈ ਕੀਤੀ ਜਾਂਦੀ ਹੈ। ਪਤਾ ਨੋਟ ਕਰੋ, ਸ਼੍ਰੀ ਰਾਧੇ ਕਲਾਥ ਹਾਊਸ ਅਤੇ ਬੁਟੀਕ, ਨੇੜੇ ਅਮਰ ਕਲੀਨਿਕ, ਡੜਵਾ ਰੋਡ, ਧਾਰੀਵਾਲ। ਵਧੇਰੇ ਜਾਣਕਾਰੀ ਦੇ ਲਈ ਸਕਰੀਨ ਦੇ ਉੱਪਰ ਨੰਬਰ ਦਿੱਤੇ ਗਏ ਹਨ।
ਮੁੰਡੇ ਲੈ ਗਏ ਦੋ ਆ ਕੇ ਸੱਦ ਕੇ, ਤੇ ਅੱਗੇ ਵੀ ਚੱਲ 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 ਜਾਂਦਾ ਉਹਨਾਂ ਨਾਲ, ਯਾਰ ਦੋਸਤ ਹੀ। ਤੇ ਉਹਦੇ ਕੋਲ ਪੈਸੇ ਥੋੜ੍ਹੇ ਬਹੁਤੇ, ਸ਼ਾਇਦ ਕੋਈ ਪੈਸੇ ਖੋਹਣ ਕਰਕੇ ਇਹ ਕੰਮ ਕੀਤਾ ਉਹਨਾਂ, ਕੀ ਨਹੀਂ।
ਕੀ ਕਤਲ ਹੋਇਆ ਇਹਦਾ?
ਹਾਂਜੀ, ਕਤਲ ਹੋਇਆ ਜੀ।
ਕੋਈ ਸੱਟਾਂ?
ਹੱਡੀਆਂ ਵੱਢੀਆਂ, ਬਾਹਾਂ ਵੀ ਵੱਢੀਆਂ ਉਹਦੀਆਂ ਤੇ ਸਿਰ 'ਚ ਵੀ ਗੁੱਝੀਆਂ ਸੱਟਾਂ ਲਾਈਆਂ ਤੇ ਪੇਟ 'ਚ ਵੀ ਲਾਈਆਂ, ਖੂਨ ਆਉਂਦਾ ਪਿਆ, ਮੁੜ ਕੇ ਮੂੰਹ ਰਾਈ ਜਦੋਂ ਘਰ ਆ। ਇਨਸਾਫ ਹੀ ਚਾਹੁੰਦੇ ਜੀ।
ਕਿੰਨੀ ਕੁ ਉਮਰ ਸੀ ਇਹਦੀ ਜੀ ਨੌਜਵਾਨ ਦੀ?
25 ਸਾਲ ਘਰ ਆ ਜੀ।
ਭੈਣ ਜੀ, ਕੀ ਗੱਲਬਾਤ ਹੋਈ ਜੀ?
ਤੀਜਾ ਮੇਰੇ ਲੱਗਦਾ। ਭਾਜੀ, ਇਹਨੂੰ ਮੁੰਡੇ ਕਹਿੰਦੇ ਕੱਲ ਸ਼ਾਮ 3 ਵਜੇ ਸੱਦ ਕੇ ਖੜਿਆ ਘਰੋਂ। ਉਹਨਾਂ ਨੇ ਰਾਤ ਆਉਣ ਨਹੀਂ ਦਿੱਤਾ ਇਹਨੂੰ, ਮਾਰ ਮੁਰ ਕੇ ਸੁੱਟ ਗਏ ਇਹਨੂੰ। ਆੜ ਵਿੱਚ ਪਿਆ ਸੀ। ਕਿ ਇਹਨੇ ਦੱਸਿਆ ਝੋਨਾ ਲਾਉਣ ਕੋਈ ਆਉਂਦੇ, ਉਹਨੇ ਦੱਸਿਆ ਵੀ ਤੁਹਾਡਾ ਮੁੰਡਾ ਮਤਲਬ ਕਿ ਇੱਥੇ ਆੜ 'ਚ ਪਿਆ ਵਾ।
ਜੀ ਜੀ।
ਫਿਰ ਸਾਡਾ ਆਪਣਾ ਮੁੰਡਾ ਉਹ ਫਿਰ ਰਸਤੇ 'ਚੋਂ ਲੈ ਕੇ ਇਹਨੂੰ ਆਇਆ ਵਾ। ਆ ਕੇ ਬਸ ਇਹਨੇ ਪਾਣੀ ਪੀਤਾ ਆਪਣੀ ਮਾਂ ਕੋਲ। ਮਾਂ ਨੇ ਦੱਸਿਆ ਵੀ ਮੰਮੀ ਆ ਆ ਮੁੰਡੇ ਇਹਨਾਂ ਮੈਨੂੰ ਆਉਣ ਨਹੀਂ ਦਿੰਦੇ ਤੇ ਇਹਨਾਂ ਮੈਨੂੰ ਮਾਰਿਆ ਬਹੁਤ ਰਾਤ। ਬਸ ਇੱਕ ਸਾਹ ਦੋ ਲਿਆ ਤੇ ਬਸ ਖਤਮ ਹੋ ਗਿਆ।
ਕੋਈ ਸੱਟਾਂ ਸੁੱਟਾਂ ਮਾਰੀਆਂ ਕਿ?
ਸੱਟਾਂ ਵੀ ਲੱਗੀਆਂ ਬਹੁਤ ਜ਼ਿਆਦਾ।
ਜ਼ਖਮ ਹੋਏ ਕਾਫੀ?
ਜ਼ਖਮ ਕਾਫੀ, ਸਿਰ 'ਚ ਵੀ, ਪੈਰਾਂ ਤੇ ਵੀ।
ਪੈਰ ਵੱਢੇ ਉਹਦੇ।
ਹਾਂ।
ਕੀ ਮੰਗ ਕਰ?
ਇਨਸਾਫ ਚਾਹੀਦਾ ਸਾਨੂੰ, ਕਿਉਂਕਿ ਸਾਡਾ ਤੇ ਉਹਨੂੰ ਮਿਲਣਾ ਨਹੀਂ, ਉਹਨਾਂ ਤੇ ਵਾਪਸ ਆ ਜਾਣਾ ਜੇਲ੍ਹ ਕੱਟ ਕੇ।
ਕਿਉਂ ਮਾਰਿਆ ਉਹਨੂੰ?
ਸਾਨੂੰ ਭਰਾ ਇਸ ਗੱਲ ਦਾ ਨਹੀਂ ਪਤਾ ਕਿਹੜੀ ਗੱਲੋਂ ਮਾਰਿਆ, ਕਿਹੜਾ ਵੈਰ ਕੱਢਿਆ, ਸਾਨੂੰ ਨਹੀਂ ਪਤਾ ਹੈਗਾ।
ਉਹ ਇਹਨਾਂ ਨੂੰ ਦੋ ਮੁੰਡੇ ਲੈ ਗਏ ਆ।
ਕਿੱਥੋਂ ਦੇ ਸੀ ਸਰ ਮੁੰਡੇ?
ਉਹ ਮੁੰਡੇ ਧਰਮਕੋਟ ਦੇ ਦੂਜੇ ਦੇ ਸੀ।
ਜੀ, ਜੀ।
ਵੱਟ ਧਰਮਕੋਟ ਦੇ ਸੀ।
ਜੀ ਜੀ।
ਤੇ ਉਹ ਕੱਲ ਲੈ ਗਏ, ਇੱਕ ਮੋਟਰਸਾਈਕਲ ਉਹਨਾਂ ਕੋਲ ਆਪਣਾ ਸੀ, ਇੱਕ ਹੀ ਆਪਣਾ ਲੈ ਗਿਆ, ਉਹ ਵੀ ਕਿਸੇ ਮੋਟਰਸਾਈਕਲ ਜਿਹੜਾ ਸੀ, ਇਹ ਕਿਸੇ ਰਿਸ਼ਤੇਦਾਰ ਦਾ ਸੀ। ਉਹਨੇ ਤੇ ਸੋਚਿਆ ਕਿ ਮੈਂ ਵਾਪਸ ਆ ਜਾਣਾ। ਉੱਥੇ ਇਹਨਾਂ ਨੇ ਪਤਾ ਨਹੀਂ ਰਾਤ ਜਾ ਕੇ ਕੀ ਗੱਲਬਾਤ ਹੋਈ, ਕੀ ਨਹੀਂ ਹੋਈ। ਉਹਦੇ ਕੋਲ ਪੈਸੇ ਵੀ ਕੋਈ ਥੋੜ੍ਹੇ ਬਹੁਤੇ ਹੈਗੇ ਸੀ।
ਉਹਦੇ ਕੋਲ ਫੋਨ ਵੀ ਖੋਹ ਲਿਆ ਗਿਆ, ਮੋਟਰਸਾਈਕਲ ਵੀ ਖੋਹ ਲਿਆ ਗਿਆ। ਸਵੇਰੇ ਇਹਨਾਂ ਨੇ ਕੀਤਾ ਕਿ ਵੀ ਲੱਭਣ ਗਏ ਸੀ ਤੇ ਉਹ ਕੀਤਾ ਕਿ ਵੀ ਅੱਗੋਂ ਕੋਈ ਮੁੰਡਾ ਲੈ ਕੇ ਉਹਨੂੰ ਆਉਣ ਡਿਆ ਸੀ ਬੇਹੋਸ਼ੀ ਦੀ ਹਾਲਤ 'ਚ।
ਜੀ।
ਉਹ ਇੱਕ ਮੁੰਡਾ ਹੋਰ ਸੀ, ਉਹਨੇ ਘਰ ਤੇ ਲੈਂਦਾ, ਘਰ ਆਉਂਦਿਆਂ ਸਾਰ ਉਹਨੂੰ ਪਾਣੀ ਪਿਆਇਆ ਵਾ ਤੇ ਉਹਨੇ ਦੋ ਉਲਟੀਆਂ ਕੀਤੀਆਂ। ਉਲਟੀਆਂ ਕੀਤੀਆਂ ਤੇ ਕੋਈ 5-7 ਮਿੰਟਾਂ ਬਾਅਦ ਉਹਦੀ ਡੈਥ ਹੋ ਚੁੱਕੀ।
ਇਹਨਾਂ
ਬਾਕੀ ਅਜੇ ਵੀ ਇੱਥੇ ਆ। ਤੇ ਬਹੁਤ ਮਿਹਰਬਾਨੀ ਉਹਨਾਂ ਦੀ ਵੀ ਇੱਕ ਬੰਦਾ ਉਹਨਾਂ ਫੜਿਆ ਵਾ ਤੇ ਉਹ ਬਾਕੀ ਵੀ ਉਹਨਾਂ ਦੀਆਂ ਗੱਡੀਆਂ ਲੱਗੀਆਂ ਹੋਈਆਂ ਨੇ ਉਹਨਾਂ ਨੂੰ ਫੜਨ ਵਾਸਤੇ, ਉਹਨਾਂ ਦੀ ਟੀਮਾਂ ਫੜਨ ਵਾਸਤੇ ਗਈਆਂ ਨੇ। ਤੇ ਇਹ ਬੰਦੇ ਹੈਗੇ ਆ ਘੱਟੋ ਘੱਟ 8-10 ਬੰਦੇ ਆ ਜਿਨ੍ਹਾਂ ਨੇ ਇਹ ਕੰਮ ਕੀਤਾ ਹੈ।
ਸਰ ਕੀ
ਉਹਨਾਂ ਇਹੀ ਹੈ ਕਿ ਇਹ ਨਸ਼ਾ ਜਿਹੜਾ ਹੈਗਾ ਕਿ ਨਹੀਂ, ਇਹ ਨਸ਼ੇ ਦਾ ਹੀ ਕੰਮ ਆ। ਉਹ ਗੋਲੀਆਂ ਖਾਂਦੇ ਨੇ ਆਪਣੇ ਨਸ਼ੇ ਕੇਂਦਰ ਤੋਂ।
ਜੀ ਜੀ।
ਇਹ ਸਰਕਾਰ ਨੂੰ ਚਾਹੀਦਾ ਵੀ ਇਹ ਨਸ਼ੇ ਕੇਂਦਰ ਵਾਲੀਆਂ ਗੋਲੀਆਂ ਵੀ ਬੰਦ ਹੋਣੀਆਂ ਚਾਹੀਦੀਆਂ। ਤੇ ਜਾ ਕੇ ਖਾ ਕੇ ਤੇ ਮੁੜ ਕੇ ਇਹੀ ਕੰਮ ਕਰਦੇ। ਫਿਰ ਇੱਕ ਉਹਦੇ ਕੋਲ ਮੋਬਾਈਲ ਖੋਇਆ ਗਿਆ, ਮੋਟਰਸਾਈਕਲ ਵੀ ਖੋਇਆ ਗਿਆ। ਤੇ ਜਦੋਂ ਉਹਨਾਂ ਨੇ ਵੇਖਿਆ ਕਿ ਇਹਨਾਂ ਦਾ ਜ਼ਿਆਦਾ ਕੁੱਟ ਮਾਰ ਹੋ ਗਈ ਹੈ, ਫਿਰ ਉਹਨਾਂ ਨੇ ਕੋਈ ਹੋਰ ਸੋਚ ਕੇ ਉਹਨੂੰ ਛੱਡ ਸੁੱਟ ਕੇ ਉੱਥੇ ਚਲੇ ਗਏ।
ਕੀ ਮੰਗ?
ਇਹ ਨਾ ਕਿ ਜੈਮਸ ਮਸੀਹ ਸਾਨੂੰ ਲੱਖਾ ਮਸੀਹ ਸਾਈ ਵਾਸੀ ਧਰਮਕੋਟ ਪੱਤਣ, ਉਮਰ 21 ਸਾਲ ਇਹਦੀ। ਇਹਨੂੰ ਰਾਤ ਨਾ ਇਹਦੇ ਦੋ ਦੋਸਤ ਸੀ, ਇੱਕ ਸੂਰਜ ਸਾਨੂੰ ਪੱਪੂ ਵਾਸੀ ਧਰਮਕੋਟ ਦਾ ਵਾ, ਇੱਕ ਸਾਬੋ ਸਾਨੂੰ ਜੂਬਾ ਧਰਮਕੋਟ ਦਾ ਵੇਦੇ ਆ। ਇਹ ਇਹਨੂੰ ਰਾਤ ਲੈ ਗਏ ਸੀ ਤੇ ਮੁੜ ਕੇ ਸਵੇਰ ਇਹ ਘਰਦਿਆਂ ਨੂੰ ਪਤਾ ਲੱਗਾ ਵੀ ਮੁੰਡਾ ਸਾਡਾ ਘਰ ਨਹੀਂ ਆਇਆ ਤੇ ਇਹਨਾਂ ਨੇ ਭਾਲ ਭੂਲ ਕਰਨੀ ਸ਼ੁਰੂ ਕੀਤੀ ਤੇ ਸ਼ਾਹਪੁਰ ਜਾ ਆਪਣਾ ਦੇ ਲਾਗੋਂ ਮੁੜ ਕੇ ਇੱਕ ਮੁੰਡਾ ਸੀ ਕੋਈ, ਉਹਨੂੰ ਪਤਾ ਲੱਗਾ ਕਿ ਡਿੱਗਾ ਪਿਆ ਸੀ ਤੇ ਉਹ ਲੈ ਕੇ ਘਰ ਆ ਗਿਆ। ਤੇ ਜਦੋਂ ਘਰ ਆਇਆ ਤੇ ਘਰ ਆਣ ਕੇ ਇਹ ਆਪਣਾ ਸੱਟਾਂ ਸੁੱਟਾਂ ਤੇ ਲੱਗੀਆਂ ਸੀ ਤੇ ਉਹਦਾ ਕਰਕੇ ਇਹਦੀ ਮੌਤ ਹੋ ਗਈ ਆ ਤੇ ਆਪਾਂ ਮੁਕੱਦਮਾ ਦਰਜ ਕਰ ਰਹੇ ਹਾਂ।
ਸਰ ਜੀ।
ਹਾਂ, ਦੋ ਬੰਦੇ ਆ, ਸੂਰਜ ਤੇ ਸਾਬੋ। ਅਰੈਸਟ ਅਜੇ ਕੋਈ ਨਹੀਂ ਹੋਇਆ, ਪੁਲਿਸ ਪਾਰਟੀਆਂ ਗਈਆਂ ਅਰੈਸਟ ਕਰਨ ਵਾਸਤੇ।